ਸਾਰੇ ਹੀ ਧਰਮਾਂ ਨੂੰ ਫਤਿਹ ਜੀ। ਗਣੇਸ਼ ਚਤੁਰਥੀ ਦੇ ਅਵਸਰ ਤੇ ਅੱਜ ਗੁਰਮੁਖ ਸਿੰਘ ਜੀ ਸਭ ਤੋਂ ਪਹਿਲਾਂ ਵੀਡੀਓ ਵਿੱਚ ਗਣੇਸ਼ ਜੀਆਂ ਬਾਰੇ ਗੱਲਬਾਤ ਕਰਨਗੇ ਜੀ। ਆਓ ਜੀ ਆਪਾਂ ਸਾਰੇ ਹੀ ਪਿਆਰ ਨਾਲ ਸਰਵਣ ਕਰੀਏ।
ਜਿਹੜੇ ਗਣੇਸ਼ ਮਹਾਰਾਜ ਜੀ ਨੇ, ਇਹ ਮੰਗਲਕਾਰੀ ਨੇ। ਸਾਰੇ ਪਾਸੇ ਚਾਰੇ ਰਸਤੇ ਚਾਰੇ ਇਹਨਾਂ ਦੇ ਪੂਜੇ ਜਾਂਦੇ ਨੇ। ਚਤੁਰਥੀ ਨੂੰ ਜਿਹੜੇ ਹਿਸਾਬ ਨਾਲ ਆਪਣੇ ਬ੍ਰਹਮ ਗਿਆਨ ਦੁਆਰਾ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਗਣੇਸ਼ ਮਹਾਰਾਜ ਜੀ ਨੂੰ ਦੇਸੀ ਘਿਓ ਦਾ ਚਿਰਾਗ ਲਾਉਣਾ ਚਾਹੀਦਾ ਚਾਰੇ ਦਿਸ਼ਾ ਵੱਲ, ਤੇ ਉਸ ਕਰਕੇ ਗਣੇਸ਼ ਮਹਾਰਾਜ ਜੀ ਮੰਗਲ ਨੇ ਨਾ, ਜਿਵੇਂ ਹੋਰ ਵੀ ਮਹਾਰਾਜ ਜਿਹੜੇ ਚੁਰਾਸੀ ਲੱਖ ਜੂਨ ਆ ਉਹਨਾਂ ਦੇ ਦਾਤੇ ਨੇ, ਇਹਨਾਂ ਦੇ ਚਾਰੇ ਰਸਤੇ ਖੋਲ ਦਿੰਦੇ ਨੇ। ਜਿਵੇਂ ਗੁਰੂ ਗ੍ਰੰਥ ਸਾਹਿਬ ਨੇ ਆਪਣੇ ਉਹ ਚਾਰੇ ਗੇਟ ਨੇ ਨਾ, ਉਹ ਮਹਾਰਾਜ ਨੇ ਮੰਗਲਕਾਰੀ ਬਣਾਏ ਨੇ। ਐ ਨੀ ਵੀ ਹਰਿਮੰਦਰ ਸਾਹਿਬ ਜਾ ਕੇ ਹੀ ਤੁਹਾਡੀ ਗਤੀ ਹੋਣੀ ਆ, ਕਿਤੇ ਵੀ ਗੁਰਦੁਆਰਾ ਹੋਵੇ, ਮਹਾਰਾਜ ਪ੍ਰਕਾਸ਼ ਹੋਣ, ਬਾਣੀ ਚੱਲਦੀ ਹੋਵੇ ਹਨਾ, ਤੇ ਉੱਥੇ ਲੰਗਰ ਚੱਲਦਾ ਹੋਵੇ, ਉੱਥੇ ਹਿੱਸਾ ਪਾਉਣਾ ਚਾਹੀਦਾ। ਤੇ ਫਿਰ ਸ਼ਨੀਵਾਰ ਵੀ ਆ ਨਾ, ਤੇ ਚਤੁਰਥੀ ਵਾਸਤੇ ਮਹਾਰਾਜ ਜੀ ਵਾਸਤੇ ਵਧਾਈ ਹੋਵੇ ਸ਼ਨੀਦੇਵ ਦੀ।
ਹੁਣ ਗੁਰਮੁਖ ਸਿੰਘ ਜੀ ਬ੍ਰਹਮ ਗਿਆਨ ਤੇ ਬ੍ਰਹਮ ਗਿਆਨੀ ਸਿਆੜ ਸਾਹਿਬ ਵਾਲੇ ਵੱਡੇ ਬਾਬਾ ਜੀ, ਉਹਨਾਂ ਦੀ ਬਰਸੀ ਵੀ ਹੈ ਜੀ, ਉਹਨਾਂ ਬਾਰੇ ਗੱਲਬਾਤ ਕਰਨਗੇ ਜੀ। ਆਓ ਜੀ ਸਾਰੇ ਸਰਵਣ ਕਰੀਏ।
ਆਪਣੇ ਮਹਾਰਾਜ ਜੀ ਦਾ ਬਾਬਾ ਜੀ ਸਿਆੜ ਵਾਲੇ ਮਹਾਂਪੁਰਸ਼ ਬ੍ਰਹਮ ਗਿਆਨੀ, ਉਹਨਾਂ ਦਾ ਵੀ ਕੱਲ੍ਹ ਨੂੰ ਸੱਤ ਤਰੀਕ ਤੇ ਹਨਾ ਬਰਸੀ ਆ ਉਹਨਾਂ ਦੀ, ਤੇ ਉਹਨਾਂ ਨੂੰ ਵੀ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰਨੇ ਨੇ ਆਪਾਂ ਹਨਾ। ਜਿਵੇਂ ਉਹ ਆਏ ਉਹ ਵੀ ਇੱਕ ਸ਼ੋਭਾ, ਜਦੋਂ ਕਰਤਾ ਬਣ ਕੇ ਧਰਤੀ ਤੇ ਰਹੇ ਉਹ ਵੀ ਸ਼ੋਭਾ ਹਨਾ। ਆਪਾਂ ਜਨਮ ਮਰਨ ਉਹ ਤਾਂ ਉੱਤੋਂ ਨੇ, ਉਹ ਕਹਿੰਦੇ ਇਹਨਾਂ 'ਚ ਦੋਨਾਂ ਨਹੀਂ, ਦੋਨੇ ਵਿੱਚ ਨਹੀਂ ਆਉਂਦੇ ਮਹਾਂਪੁਰਸ਼। ਬ੍ਰਹਮ ਗਿਆਨੀ ਉਹ ਦੁਨੀਆ ਤੋਂ ਪਰੇ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਵੀ ਆਹ ਚੀਜ਼ ਪਰੇ ਆ ਨਾ, ਵੀ ਇਹਦਾ ਸਰਟੀਫਿਕੇਟ ਨਹੀਂ ਹੈਗਾ ਬ੍ਰਹਮ ਗਿਆਨ ਦਾ, ਉਹ ਦੋ ਅੱਖਾਂ ਨਾਲ ਨਹੀਂ ਹੁੰਦਾ ਹੈਗਾ। ਮੈਂ ਤੁਹਾਨੂੰ ਐ ਨਹੀਂ ਕਹਿੰਦਾ ਮੇਰੇ ਤੀਜੀ ਅੱਖ ਲੱਗੀ ਹੋਈ ਆ, ਉਹ ਗਿਆਨ ਦੇ ਨਾਲ ਗਿਆਨ ਬਣ ਜਾਂਦਾ ਹਨਾ। ਤੇ ਉਹਦੇ ਕਰਕੇ ਇਹ ਬ੍ਰਹਮ ਵਿਦਿਆਲਾ ਹੈ। ਵਿਦਿਆਲਾ ਮਤਲਬ ਕਿ ਸਕੂਲ ਆ, ਉਹਦੇ ਵਿੱਚ ਟੀਚਰ ਗਲਤ ਨਹੀਂ ਪੜ੍ਹਾ ਸਕਦਾ, ਤੇ ਦੂਸਰੇ ਨੰਬਰ ਤੇ ਵਿਦਿਆਲਾ ਵਿੱਚ ਕੋਈ ਗਲਤ ਪੜ੍ਹ ਨਹੀਂ ਸਕਦਾ। ਬ੍ਰਹਮ ਗਿਆਨ ਦਾ ਹੀ ਹੁੰਦਾ ਉਹਨਾਂ ਕੋਲ ਨਾ। ਕਾਗਜ਼ਾਂ ਸਰਟੀਫਿਕੇਟ ਦੇ ਦਿੰਦੀ ਆ ਗੌਰਮੈਂਟ, ਕਿਉਂਕਿ ਇਹਨੂੰ ਜੋਬ ਜੋਬ ਮਿਲ ਸਕੇ ਵੀ ਅਗਲਾ ਕਹੇ ਪੜ੍ਹਿਆ ਹੋਇਆ, ਤੇ ਜਿਹੜਾ ਉਹਨੂੰ ਗਿਆਨ ਆ ਉਹਦਾ ਸਰਟੀਫਿਕੇਟ ਤਾਂ ਨਹੀਂ ਮਿਲਣਾ। ਉਹ ਆਉਂਦਾ ਚਲੇ ਜਾਂਦਾ, ਉਹ ਪਰੇ ਆ। ਤੇ ਅੱਜ ਆਪਾਂ ਕਹਿੰਦੇ ਹਾਂ ਮਹਾਰਾਜ ਚਲੇ ਗਿਆ, ਉਹ ਕਿੱਥੇ ਚਲੇ ਗਏ? ਉਹ ਇੱਥੇ ਦੁਨੀਆ ਤੇ ਸਾਧ ਤੇ ਸੰਤ ਜਿਹੜਾ ਬ੍ਰਹਮ ਗਿਆਨੀ ਆ, ਉਹ ਸੌਂਦਾ ਨਹੀਂ, ਉਹ ਮਰਦਾ ਨਹੀਂ ਹਨਾ। ਇਹ ਬਹੁਤ ਦੱਸਦੇ ਨੇ, ਆਪਾਂ ਵੀ ਚੱਲ ਦੱਸ ਦਿੰਦੇ ਆ। ਤੇ ਗਿਆਨ ਹੋਣਾ ਚਾਹੀਦਾ ਉਹਦਾ ਗੁਰੂ ਦਾ ਹਨਾ।
ਤੇ ਹੁਣ ਗੁਰਮੁਖ ਸਿੰਘ ਜੀ ਜਿਹੜਾ ਬ੍ਰਹਮ ਵਿਦਿਆਲਿਆ ਆਪਾਂ ਚਲਾ ਰਹੇ ਹਾਂ ਉਹਦੇ ਬਾਰੇ ਦੱਸਣਗੇ ਜੀ। ਤੇ ਦੀਵਾਲੀ ਤੱਕ ਯੋਗ ਯੋਗ ਨੇ, ਤੁਸੀਂ ਕੋਈ ਵੀ ਦੁਖੀ ਬੰਦਾ ਜਾਂ ਸੁਖੀ ਬੰਦਾ ਵੀ ਆ ਕੇ ਆਪਣੇ ਦੁੱਖਾਂ ਦਾ ਹੱਲ ਪਾ ਸਕਦਾ ਜੀ।
ਘੱਟੋ ਘੱਟ ਸਮਾਂ ਦੇ ਕੇ ਆਪਾਂ ਕਹਿੰਦੇ ਆ ਜਿਹੜਾ ਇਹ ਰਸਤੇ ਤੇ ਚੱਲਣਾ ਚਾਹੁੰਦਾ ਕੋਈ ਦੁਖੀ ਆ, ਆਪਾਂ ਉਹਨਾਂ ਨੂੰ ਵਿੱਚ ਚਾੜਨਾ ਹਨਾ। ਇਹ ਸਕੂਲ ਆ, ਸਕੂਲ ਦੇ ਵਿੱਚ ਏਦਾਂ ਥੋੜ੍ਹਾ ਹੁੰਦਾ। ਹਾਂ ਵੀ ਮਹਾਰਾਜ ਜੀ ਕਹਿੰਦੇ ਵੀ ਜਦੋਂ ਗੌਰਮੈਂਟ ਕਰ ਲਾਉਂਦੀ ਆ ਨਾ, ਵੀ ਉਹ ਵੀ ਇਸ ਧਰਮ ਦੇ ਉੱਤੇ ਕਰ ਹੁੰਦੇ ਨੇ ਪ੍ਰਸ਼ਾਦਾ ਛਕਾਉਣ ਦਾ, ਕਿਸੇ ਨੂੰ ਹੈਲਪ ਦਾ, ਕਿਸੇ ਨੂੰ ਪੁੱਛਦਾ ਹਨਾ, ਉਹ ਆਪਣੇ ਕੋਲ ਜਿਹੜੀ ਸੁਵਿਧਾ ਉਹ ਫ੍ਰੀ ਆ। ਜਿਵੇਂ ਕਹਿੰਦੇ ਸਟੂਡੈਂਟ ਨੂੰ ਆਹ ਫ੍ਰੀ ਆ, ਆਹ ਫ੍ਰੀ ਆ, ਉਹ ਇੰਨੇ ਨੰਬਰ ਲੈਂਦਾ, ਉੱਦਾਂ ਇਹ ਸਕੂਲ ਆ ਨਾ। ਤੇ ਬਾਕੀ ਸਮਾਂ ਹੈ ਦੁੱਖ ਸੁੱਖ ਦਾ ਹੀ ਆ। ਤੇ ਦੀਵਾਲੀ ਤੱਕ ਭਾਈ ਆਪਣੇ ਕੋਲ ਜਪ ਤਪ ਪੂਜਾ ਪਾਠ ਤੰਤਰ ਮੰਤਰ ਜੰਤਰ ਜਿਹੜੇ ਸੁਧਾਰਨ ਵਾਸਤੇ, ਕਿਸੇ ਦਾ ਘਰ ਉਜਾੜਨ ਵਾਸਤੇ ਨਹੀਂ ਹੈ ਨਾ, ਉਹਨਾਂ ਦਾ ਜਾਪ ਕਰਦੇ ਨੇ।
ਹਾਂਜੀ
ਜੇ ਕਿਸੇ ਨੇ ਹਵਨ 'ਚ ਮਤਲਬ ਪਾਉਣਾ ਹੋਵੇ ਤੇ ਦੁਸਹਿਰੇ ਤੋਂ ਦੀਵਾਲੀ ਤੱਕ ਦਾਨ ਪੁੰਨ ਆਹ ਮਹੀਨਾ ਦੀਵਾਲੀ ਤੱਕ ਟੌਪ ਦਾ ਹੈ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਸਾਨੂੰ ਆਪਣਾ ਸਹਿਯੋਗ ਦਿਓ ਤੇ ਸਾਤੋਂ ਵੀ ਸਹਿਯੋਗ ਲੈ ਕੇ ਤੁਸੀਂ ਨੌ ਗ੍ਰਹਿਾਂ ਨੂੰ ਮਨਾ ਸਕਦੇ ਹੋ ਜੀ। ਆਪਣੇ ਜੀਵਨ ਵਿੱਚ ਜੇ ਕੋਈ ਤੁਹਾਡੀ ਮੁਸੀਬਤ ਆਉਂਦੀ ਹੈ, ਤੁਸੀਂ ਉਹਨਾਂ ਦਾ ਹੱਲ ਪਾ ਸਕਦੇ ਹੋ। ਤੇ ਦੀਵਾਲੀ ਤੱਕ ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਯੋਗ ਯੋਗ ਨੇ, ਇੱਥੇ ਜਪ ਤਪ ਤੇ ਹਵਨ ਚੱਲਦਾ ਰਹਿਣਾ ਜੀ। ਤੁਸੀਂ ਕੋਈ ਵੀ ਹਿੱਸਾ ਪਾ ਕੇ ਸੁੱਖ ਪ੍ਰਾਪਤ ਕਰ ਸਕਦੇ ਹੋ ਜੀ। ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਾਡਾ ਚੱਲਦਾ ਰਹਿੰਦਾ ਸਕਰੀਨ 'ਤੇ ਤੇ ਅਠਾਰਾਂ ਘੰਟੇ ਚਾਲੂ ਰਹਿੰਦਾ ਜੀ, ਦਿਨ ਵਿੱਚ ਤੁਸੀਂ ਫੋਨ ਕਰ ਸਕਦੇ ਹੋ। ਤੇ ਐਸੇ ਨਾਲ ਆਪਾਂ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਸ਼ਨੀਦੇਵ।